Punjab Police Constable ਦੇ ਵਿਦਿਆਰਥੀਆਂ ਦਾ ਸਵਾਗਤ ਹੈ शिखाधारी Frontier PunjAB YouTube channel ਤੇ। ਕੈਂਡੀਡੇਟਸ, ਨੋਟੀਫਿਕੇਸ਼ਨ ਰਿਲੀਜ਼ ਹੋ ਚੁੱਕੀ ਹੈ 1746 ਵੈਕੈਂਸੀਜ਼ ਦੇ ਲਈ। ਸਿਲੇਬਸ ਕੁਝ ਚੇਂਜਸ ਦੇ ਨਾਲ ਇੰਟਰੋਡਿਊਸ ਕਰ ਦਿੱਤਾ ਗਿਆ ਹੈ, ਯਾਨੀ ਕਿ ਨਵਾਂ ਸਿਲੇਬਸ ਜਿਹੜਾ ਹੈ ਉਹਦੇ ਵਿੱਚ ਕੁਝ ਚੇਂਜਸ ਹਨ ਇਸ ਵਾਰ ਦੇ ਪੇਪਰ ਲਈ। ਇਹਦੇ ਵਿੱਚ ਜਿਹੜਾ ਜੀਕੇ ਦੇ ਵਿੱਚ ਜਿਹੜੀਆਂ ਚੇਂਜਸ ਆਈਆਂ, ਉਹਦੇ ਵਿੱਚ ਇੱਕ ਵੱਡੀ ਚੇਂਜ ਜਿਹੜੀ ਇਹਨਾਂ ਨੇ ਦਿੱਤੀ ਹੈ, ਇਹਨਾਂ ਨੇ ਇੱਕ ਨਵਾਂ topic add ਕੀਤਾ ਹੈ, that is health and nutrition, ਯਾਨੀ ਕਿ ਸਿਹਤ ਅਤੇ ਪੋਸ਼ਣ। ਪਹਿਲਾਂ ਇਹ ਲਿਖਿਆ ਹੁੰਦਾ ਸੀ ਸਾਇੰਸ ਐਂਡ ਟੈਕਨੋਲੋਜੀ, ਯਾਨੀ ਕਿ ਕਾਫੀ ਲੰਬਾ ਚੌੜਾ ਸਾਇੰਸ ਐਂਡ ਟੈਕਨੋਲੋਜੀ ਦੇ ਵਿੱਚੋਂ ਪੁੱਛਿਆ ਜਾ ਸਕਦਾ ਕਿਤੋਂ ਵੀ, ਪਰ ਹੁਣ ਇਹਨਾਂ ਨੇ ਸਪੈਸੀਫਿਕ ਕਰਤਾ ਕਿ ਜੀ ਸਾਇੰਸ ਦੇ ਸੈਕਸ਼ਨ ਦੇ ਵਿੱਚ ਮੈਂ health and nutrition ਦੇ ਵਿੱਚੋਂ ਸਵਾਲ ਪੁੱਛੂੰਗਾ, ਯਾਨੀ ਕਿ ਸਿਹਤ ਅਤੇ ਪੋਸ਼ਣ ਦੇ ਵਿੱਚੋਂ ਸਵਾਲ ਮੈਂ ਪੁੱਛੂੰਗਾ। ਇਹ 3 ਨੰਬਰ ਤੱਕ ਦਾ, 4 ਨੰਬਰ ਤੱਕ ਦਾ ਤੁਹਾਨੂੰ ਸਵਾਲ ਇਹਦੇ ਵਿੱਚੋਂ ਪੁੱਛੇ ਜਾ ਸਕਦੇ ਹਨ। ਕੋਈ ਦੋ ਕਿਸੇ ਪੇਪਰ ਦੇ ਵਿੱਚ ਦੋ ਸਵਾਲ ਆਣਗੇ, ਕਿਸੇ 'ਚ ਤਿੰਨ ਆਣਗੇ, ਕਿਸੇ 'ਚ ਮੈਕਸਿਮਮ 4 ਤੱਕ ਸਵਾਲ ਆ ਜਾਣਗੇ, ਕਿਉਂਕਿ ਇਹ ਇੱਕ ਇੰਪੋਰਟੈਂਟ topic ਰਿਹਾ ਹੈ ਹਰ ਕੰਪੀਟੀਟਿਵ ਐਗਜ਼ਾਮ ਦੇ ਲਈ। ਇਹ topic ਕੋਈ ਪੁਰਾਣਾ ਨਹੀਂ ਹੈ ਕੰਪੀਟੀਸ਼ਨ ਐਗਜ਼ਾਮਸ ਦੇ ਲਈ। ਜਿੰਨੇ ਵੀ ਸੈਂਟਰ ਦੇ ਐਗਜ਼ਾਮਸ ਹੈ, ਸਾਰਿਆਂ ਦੇ ਵਿੱਚ ਪੁੱਛਿਆ ਜਾਂਦਾ ਹੈ। ਪੰਜਾਬ ਜਿਹੜੇ ਚੰਗੇ ਲੈਵਲ ਦੇ ਟੈਸਟ ਹੈ, ਉਹਨਾਂ ਦੇ ਵਿੱਚ ਵੀ ਪੁੱਛਿਆ ਜਾਂਦਾ ਹੈ। ਉਹਦੇ ਵਿੱਚ ਵੀ ਜਿਹੜੀ ਬਾਇਓਲੋਜੀ ਹੈ, ਜੀਵ ਵਿਗਿਆਨ ਹੈ ਬੇਸਿਕਲੀ, ਉਹਦੇ ਵਿੱਚੋਂ ਸਵਾਲ ਪੁੱਛੇ ਜਾਂਦੇ ਹਨ। ਜੀਵ ਵਿਗਿਆਨ ਜਿਹੜਾ ਤੁਹਾਡਾ ਸਬਜੈਕਟ ਹੈ, ਇਹਦੇ ਵਿੱਚ ਇੱਕ topic ਆਉਂਦਾ ਸਪੈਸ਼ਲੀ health and nutrition, ਯਾਨੀ ਕਿ ਮਨੁੱਖੀ ਸਿਹਤ ਅਤੇ ਤੁਹਾਡਾ ਪੋਸ਼ਣ। ਇਹਦੇ ਨਾਲ ਨਾਲ ਮਨੁੱਖੀ ਸਿਹਤ ਅਤੇ ਪੋਸ਼ਣ ਦੇ ਨਾਲ ਨਾਲ health and nutrition ਲਿਖਤਾ ਹੈ ਤਾਂ ਕੋਈ ਜ਼ਰੂਰੀ ਨਹੀਂ ਹੈ, ਪਲਾਂਟਸ health and nutrition ਦੇ ਵਿੱਚੋਂ ਵੀ ਸਵਾਲ ਬਣਾ ਦਿੰਦਾ ਹੈ, ਯਾਨੀ ਕਿ ਜਿਹੜੇ ਤੁਹਾਡੇ ਪੇੜ ਪੌਦੇ ਹਨ, ਉਹਨਾਂ ਦੀਆਂ health and nutrition ਦੇ ਉੱਪਰ ਵੀ ਸਵਾਲ ਬਣਾ ਦਿੰਦਾ ਹੈ। ਐਨੀਮਲਸ health and nutrition ਦੇ ਉੱਪਰ ਵੀ ਸਵਾਲ ਬਣਾ ਦਿੰਦਾ ਹੈ। ਠੀਕ ਹੈ, ਤਾਂ ਹਿਊਮਨ, ਐਨੀਮਲ ਐਂਡ ਪਲਾਂਟਸ ਤਿੰਨਾਂ ਨੂੰ ਆਪਾਂ ਕਵਰ ਕਰਾਂਗੇ health and nutrition ਦੇ ਵਿੱਚ। ਤਕਰੀਬਨ 12 ਤੋਂ 15 ਜਿਹੜੇ ਟੌਪਿਕਸ ਹੈਗੇ ਹੈ, sub topics health and nutrition ਦੇ ਅੰਡਰ ਆਪਾਂ ਕਵਰ ਕਰਨੇ ਹੋਣਗੇ। ਸਟੂਡੈਂਟਸ, ਸਵਾਲ ਹੁਣ ਇਹ ਹੈ ਕਿ ਇਹ topic ਇਹਨਾਂ ਨੇ ਇੰਟਰੋਡਿਊਸ ਕਿਉਂ ਕੀਤਾ, ਇਹਦੇ ਬਾਰੇ ਆਪਾਂ ਗੱਲ ਕਰਦੇ ਹਾਂ। ਦੇਖੋ, ਮੈਂ ਥੋੜਾ ਲਿਖ ਕੇ ਲਿਆਇਆ ਤਾਂ ਕਿ ਤੁਹਾਨੂੰ ਥੋੜਾ ਸਲਾਈਡਸ ਵੀ ਦਿਖਦਿਆਂ ਰਹਿਣ। ਸਿਹਤ ਅਤੇ ਪੋਸ਼ਣ topic ਨੂੰ ਕਿਹਾ ਜਾਂਦਾ ਹੈ health and nutrition ਨੂੰ। Punjab Police Constable ਦੇ ਵਿਦਿਆਰਥੀਆਂ ਲਈ ਇਹ ਕੰਟੈਂਟ ਮੈਂ ਤੁਹਾਨੂੰ ਦੇ ਰਿਹਾ, ਠੀਕ ਹੈ ਜੀ। ਜੀਕੇ ਦੇ ਐਂਗਲ ਤੋਂ ਗੱਲ ਕਰ ਰਹੇ ਹਾਂ ਆਪਾਂ। ਕਹਿੰਦੇ ਵੀ ਇਹ ਜਿਹੜਾ topic ਹੈ ਕਿਉਂ ਇੰਟਰੋਡਿਊਸ ਕੀਤਾ ਗਿਆ? ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਕਹਿੰਦੇ ਆ ਕਿ ਵੀ ਫੋਰਸਸ ਦੇ ਵਿੱਚ, ਯਾਨੀ ਕਿ ਪੁਲਿਸ ਫੋਰਸਸ ਹੋ ਗਈਆਂ, ਆਰਮੀ ਹੋ ਗਈ ਤੁਹਾਡੀ, ਠੀਕ ਹੈ, ਜਿੰਨੇ ਵੀ ਇਹ ਫੋਰਸਸ ਹਨ, ਜਵਾਨ ਹਨ, ਉੱਥੇ ਉਹਨਾਂ ਦੀ ਸਿਹਤ ਇੱਕ ਇੰਪੋਰਟੈਂਟ ਫੈਕਟਰ ਹੈ ਜੇ ਉਹਨਾਂ ਨੇ ਆਪਦੀ ਡਿਊਟੀ ਚੰਗੇ ਢੰਗ ਨਾਲ ਕਰਨੀ ਹੈ। ਠੀਕ ਹੈ ਜੀ। ਵੈਸੇ ਤਾਂ ਹਰ ਇਨਸਾਨ ਦੇ ਲਈ ਸਿਹਤ ਦੇ ਉੱਪਰ ਧਿਆਨ ਦੇਣਾ ਬੜਾ ਜ਼ਰੂਰੀ ਹੈ, ਹਰ ਇਨਸਾਨ ਦੇ ਲਈ ਸਿਹਤ ਬਹੁਤ ਜ਼ਰੂਰੀ ਹੈ, ਪਰ ਜੇ ਫੋਰਸਸ ਦੇ ਵਿੱਚ ਜਿੱਥੇ ਇਹਨਾਂ ਨੇ ਇੱਕ ਐਡੀ ਰਿਗਰਸ ਡਿਊਟੀਆਂ ਨਿਭਾਉਣੀਆਂ ਹੈ ਜਵਾਨਾਂ ਨੇ, ਠੀਕ ਹੈ ਜੀ, ਪੁਲਿਸਮੈਨ ਜਿਹੜੇ ਹਨ, ਪੁਲਿਸ ਵੂਮਨ ਜਿਹੜੀਆਂ ਹਨ, ਤਾਂ ਉੱਥੇ ਜਿਹੜੀ health ਹੈ ਇੱਕ ਇੰਪੋਰਟੈਂਟ ਫੈਕਟਰ ਬਣ ਜਾਂਦੀ ਹੈ ਉਹਨਾਂ ਦੀ ਡਿਊਟੀ ਨੂੰ ਜਾਂ ਉਹਨਾਂ ਦੀ ਲਾਈਫ ਨੂੰ ਅੱਗੇ ਲੈ ਕੇ ਜਾਣ ਵਾਸਤੇ। ਠੀਕ ਹੈ ਜੀ। ਸੋ ਇਸ ਲਈ health and nutrition ਦੇ topic ਨੂੰ ਇੰਟਰੋਡਿਊਸ ਕੀਤਾ ਗਿਆ ਹੈ ਕਿ ਬਈ ਇੱਕ ਕੈਂਡੀਡੇਟ ਜਿਹੜਾ ਹੈ ਉਹ ਵੈਲ ਅਵੇਅਰ ਹੋਣਾ ਚਾਹੀਦਾ ਕਿ ਇੱਕ ਗੁੱਡ health ਕੀ ਹੁੰਦੀ ਹੈ, ਉਹਦਾ ਕਨਸੈਪਟ ਕੀ ਹੈ, ਗੁੱਡ health ਕਿਵੇਂ ਆ ਸਕਦੀ ਹੈ, ਨਿਊਟ੍ਰੀਸ਼ਨਸ ਦਾ ਕੀ ਰੋਲ ਹੈ ਇੱਕ ਗੁੱਡ health ਦੇ ਵਿੱਚ, ਠੀਕ ਹੈ ਜੀ, ਕਿਸ ਤਰ੍ਹਾਂ ਦੇ ਡਿਜ਼ੀਜ਼ਸ ਜਿਹੜੇ ਹੈ ਉਹ ਹਿਊਮਨ ਬਾਡੀ ਨੂੰ ਫੜ ਸਕਦੇ ਹਨ ਜੇ health ਜਾਂ ਤੁਹਾਡੀ ਨਿਊਟ੍ਰੀਸ਼ਨ ਜਿਹੜੀ ਹੈ ਉਹ ਸਹੀ ਨਾ ਹੋਵੇ ਤਾਂ, ਠੀਕ ਹੈ। ਇਹ ਸਾਰੇ ਟੌਪਿਕਸ ਜਿਹੜੇ health and nutrition ਦੇ ਅੰਡਰ ਕਵਰ ਹੁੰਦੇ ਆ। ਤੇ ਹੋਰ ਵੀ ਜਿਹੜੀ ਕਲੀਨਿਕਲ ਨਿਊਟ੍ਰੀਸ਼ਨਸ ਹੈ, ਯਾਨੀ ਕਿ ਅਲੱਗ-ਅਲੱਗ ਬਾਡੀ ਦੇ ਪਾਰਟਸ ਹਨ, ਉਹਨਾਂ ਦਾ ਕੀ ਰੋਲ ਹੈ, ਨਿਊਟ੍ਰੀਸ਼ਨ ਦਾ ਉਹਨਾਂ ਨਾਲ ਕੀ ਸੰਬੰਧ ਹੈ, ਠੀਕ ਹੈ ਜੀ। Health ਦੀ, ਓਵਰਆਲ health ਦਾ ਕੀ ਸਿਸਟਮ ਹੈ ਬਾਡੀ ਦਾ, ਹਿਊਮਨ health ਦਾ, ਉਹਦੇ ਉੱਪਰ ਵੀ ਸਾਰੀਆਂ ਗੱਲਾਂ ਆਪਾਂ ਕਰਾਂਗੇ ਇਸ topic ਦੇ ਵਿੱਚ, ਠੀਕ ਹੈ। ਬੜੇ ਮਜ਼ੇਦਾਰ topic ਹਨ। 12 ਤੋਂ 15 ਜਿਹੜੇ ਤੁਹਾਨੂੰ ਮੈਂ topic ਕਹਿ ਰਿਹਾ, ਤੁਹਾਨੂੰ ਬਹੁਤ ਮਜ਼ਾ ਆਊਗਾ ਇਹਦੇ ਵਿੱਚ। ਤੁਹਾਨੂੰ ਕਾਫੀ ਕੁਝ ਜਿਹੜਾ ਸਾਇੰਸ ਦੇ ਐਂਗਲ ਤੋਂ ਬਾਡੀ ਦੇ ਬਾਰੇ ਜਾਣਨ ਨੂੰ ਮਿਲੂਗਾ ਤੇ ਅਲਟੀਮੇਟਲੀ ਪੇਪਰਸ ਦੇ ਵਿੱਚ ਤੁਹਾਨੂੰ ਸਵਾਲ ਜਿਹੜੇ ਆਣਗੇ ਉਹ ਆਪਾਂ ਹੈਂਡਲ ਕਰ ਜਾਂਗੇ ਇਸ topic ਨੂੰ ਕਰਨ ਤੋਂ ਬਾਅਦ, ਕਿਉਂਕਿ ਕੰਪੀਟੀਸ਼ਨ ਇੰਨਾ ਹਾਈ ਹੈ, ਪੁਆਇੰਟਸ ਦੇ ਵਿੱਚ ਜਿਹੜੇ ਹੈ, ਪੁਆਇੰਟਾਂ ਦੇ ਵਿੱਚ ਜਿਹੜੇ ਕੈਂਡੀਡੇਟ ਆ ਉਹ 100 100, 200 200 ਕੈਂਡੀਡੇਟਸ ਪਿੱਛੇ ਚਲੇ ਜਾਂਦੇ ਹੈ। ਸੋ ਆਪਾਂ ਇੱਕ ਵੀ ਸਵਾਲ ਨਹੀਂ ਛੱਡਣਾ। 35 ਜਿਹੜੇ ਆਪਣੇ ਨੰਬਰ ਆਣਗੇ, ਉਹਦੇ ਵਿੱਚੋਂ ਆਪਾਂ ਇਸ ਪੋਰਸ਼ਨ ਨੂੰ ਚੰਗੀ ਤਰ੍ਹਾਂ ਜੋ ਵੀ 2, 3, 4 ਸਵਾਲ ਜਿਹੜੇ ਆਣਗੇ ਆਪਾਂ ਕਵਰ ਕਰਾਂਗੇ, ਠੀਕ ਹੈ। ਤਾਂ ਤੁਹਾਨੂੰ ਮੈਂ ਇਹ ਦੱਸਤਾ ਵੀ ਇਹ topic ਕਿਉਂ ਇੰਟਰੋਡਿਊਸ ਕੀਤਾ ਗਿਆ, ਕਿਸ ਸੋਚ ਦੇ ਨਾਲ ਇੰਟਰੋਡਿਊਸ ਕੀਤਾ ਗਿਆ। ਹੁਣ ਆਪਾਂ ਅੱਗੇ ਗੱਲ ਕਰਦੇ ਹਾਂ ਕਿ 12 ਤੋਂ 15 ਜਿਹੜੇ topic ਆਪਾਂ ਕਰਨੇ ਆ, ਉਹਦੇ ਵਿੱਚ ਜਿਹੜਾ ਥੋੜਾ health and nutrition word ਲਿਖਿਆ ਹੋਇਆ ਨਾ, ਇਹਦੇ ਵਿੱਚ ਜਿਹੜਾ ਨਿਊਟ੍ਰੀਸ਼ਨ ਵਰਡ ਲਿਖਿਆ ਨਾ, ਇਹਦੇ ਵਿੱਚ ਕੰਪੀਟੀਸ਼ਨ ਦੇ ਐਂਗਲ ਤੋਂ ਆਪਾਂ ਗੱਲ ਕਰੀਏ ਤਾਂ ਬੜੇ ਸਵਾਲ ਪੁੱਛੇ ਜਾਂਦੇ ਆ, ਠੀਕ ਹੈ ਜੀ। ਜਿਹੜਾ ਨਿਊਟ੍ਰੀਸ਼ਨ ਯਾਨੀ ਕਿ ਪੋਸ਼ਕ ਤੱਤ, ਨਿਊਟ੍ਰੀਐਂਟਸ ਮਤਲਬ ਪੋਸ਼ਕ ਤੱਤ, ਨਿਊਟ੍ਰੀਸ਼ਨ ਮਤਲਬ ਪੋਸ਼ਣ, ਯਾਨੀ ਕਿ ਜਦੋਂ ਤੁਸੀਂ ਕੋਈ ਖਾਣਾ ਖਾਂਦੇ ਹੋ, ਭੋਜਨ ਖਾਂਦੇ ਹੋ, ਤਾਂ ਤੁਹਾਡੇ ਉਹ ਜਿਹੜਾ ਭੋਜਨ ਹੈ ਉਹ ਤੁਹਾਨੂੰ ਕਈ ਤਰੀਕੇ ਨਾਲ ਫਾਇਦਾ ਦਿੰਦਾ ਹੈ। ਸਭ ਤੋਂ ਪਹਿਲਾਂ ਤੁਹਾਨੂੰ ਫਾਇਦਾ ਕੀ ਦਿੰਦਾ? ਤੁਹਾਨੂੰ ਊਰਜਾ ਦਿੰਦਾ, ਠੀਕ ਹੈ ਨਾ ਜੀ। ਉਹੀ ਕੀ ਹੈ? ਪੋਸ਼ਕ ਤੱਤ ਹੈ ਉਸ ਖਾਣੇ ਦੇ ਅੰਦਰ ਜਿਹੜੇ ਕਿ ਤੁਹਾਨੂੰ ਊਰਜਾ ਦੇ ਰਹੇ ਹੈ ਜਾਂ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਜਿਹੜੇ ਬਿਮਾਰੀਆਂ ਉਹਨਾਂ ਤੋਂ ਬਚਾ ਰਹੇ ਹੈ। ਇਹਨਾਂ ਸਾਰਿਆਂ ਦੀ ਸਟੱਡੀ ਨੂੰ ਆਪਾਂ ਨਿਊਟ੍ਰੀਸ਼ਨ ਦੇ ਵਿੱਚ ਇੱਕ ਸਬ topic ਹੈ ਜਿਹਨੂੰ ਕਿਹਾ ਜਾਂਦਾ ਹੈ ਮੈਕਰੋਨਿਊਟ੍ਰੀਐਂਟ ਤੇ ਮਾਈਕਰੋਨਿਊਟ੍ਰੀਐਂਟ, ਉਹਦੇ ਵਿੱਚ ਪੜਾਂਗੇ। ਮੈਕਰੋਨਿਊਟ੍ਰੀਐਂਟ ਮਤਲਬ ਕਿ ਉਹ ਪੋਸ਼ਕ ਤੱਤ ਜਿਹੜੇ ਕਿ ਮਨੁੱਖੀ ਸਰੀਰ ਨੂੰ ਚੰਗੀ ਮਾਤਰਾ ਦੇ ਵਿੱਚ ਚਾਹੀਦੇ ਹਨ, ਯਾਨੀ ਕਿ 50 ਗ੍ਰਾਮ, 100 ਗ੍ਰਾਮ, 150 ਗ੍ਰਾਮ। ਇਹਨਾਂ ਮਾਈਕਰੋਨਿਊਟ੍ਰੀਐਂਟਸ ਨੂੰ ਆਪਾਂ ਪੜਾਂਗੇ ਨਿਊਟ੍ਰੀਸ਼ਨ ਦੇ ਵਿੱਚ, ਠੀਕ ਹੈ। ਇਹ ਆਪਣਾ ਪਹਿਲਾ topic ਹੋਊਗਾ। ਉਹਦੇ ਨਾਲ ਨਾਲ ਆਪਾਂ ਪੜਾਂਗੇ ਮੈਕਰੋਨਿਊਟ੍ਰੀਐਂਟਸ ਦੇ ਨਾਲ ਨਾਲ ਮਾਈਕਰੋਨਿਊਟ੍ਰੀਐਂਟਸ, ਉਹ ਪੋਸ਼ਕ ਤੱਤ ਜਿਹੜੇ ਤੁਹਾਡੀ ਬਾਡੀ ਨੂੰ ਘੱਟ ਮਾਤਰਾ 'ਚ ਚਾਹੀਦੇ ਹਨ, ਠੀਕ ਹੈ ਜੀ, ਤੇ ਉਹਦੇ ਬਾਰੇ ਵੀ ਆਪਾਂ ਪੜਾਂਗੇ। ਹੁਣ ਜਿਹੜੇ ਜ਼ਿਆਦਾ ਮਾਤਰਾ 'ਚ ਪ੍ਰੋਟੀਨ, ਮੈਕਰੋ ਪ੍ਰੋਟੀਨ ਤੁਹਾਨੂੰ ਜਿਹੜੇ ਮੈਕਰੋਨਿਊਟ੍ਰੀਐਂਟਸ ਜਿਹੜੇ ਤੁਹਾਨੂੰ ਚਾਹੀਦੇ ਹੈ ਜ਼ਿਆਦਾ ਮਾਤਰਾ 'ਚ, ਉਹਦੇ ਵਿੱਚ ਤਿੰਨ ਆਪਾਂ ਜਿਹੜੇ ਨਿਊਟ੍ਰੀਐਂਟ ਟਾਈਪਸ ਹੈ ਉਹਨੂੰ ਆਪਾਂ ਪੜਾਂਗੇ। ਉਹਦੇ ਵਿੱਚ ਇੱਕ ਹੈ ਤੁਹਾਡੀ ਕਾਰਬੋਹਾਈਡਰੇਟ ਮੇਨ ਹੈ, ਫਿਰ ਤੁਹਾਡੀ ਕੀ ਹੈ ਪ੍ਰੋਟੀਨ, ਫਿਰ ਤੁਹਾਡੀ ਕੀ ਹੈ ਫੈਟਸ। ਤਾਂ ਕਾਰਬੋਹਾਈਡਰੇਟਸ ਤੇ ਪ੍ਰੋਟੀਨਸ ਤੇ ਫੈਟਸ ਨੂੰ ਆਪਾਂ ਸਟੱਡੀ ਕਰਾਂਗੇ ਅੰਡਰ ਮਾਈਕਰੋਨਿਊਟ੍ਰੀਐਂਟਸ, ਠੀਕ ਹੈ ਜੀ। ਇਹ ਮੈਂ ਲਿਖ ਕੇ ਲਿਆਇਆ ਤੁਹਾਡੀ ਜਾਣਕਾਰੀ ਦੇ ਲਈ, ਪ੍ਰੋਟੀਨਸ, ਕਾਰਬੋਹਾਈਡਰੇਟਸ, ਹਨਾ, ਫੈਟਸ ਮਤਲਬ ਚਰਬੀ, ਇਹ ਸਾਰੀ ਆਪਣੀ ਬੋਡੀ ਨੂੰ ਜ਼ਰੂਰਤ ਹੁੰਦੀਆਂ ਹਨ ਤੇ ਲਾਰਜ ਅਮਾਉਂਟ 'ਚ ਚਾਹੀਦੀਆਂ ਹਨ, ਸੋ that ਕਿ ਬਾਡੀ ਜਿਹੜੀ ਹੈ ਉਹ ਓਵਰਆਲ ਜਿਹੜਾ ਹੈ ਮਤਲਬ ਤੁਹਾਡਾ ਐਨਰਜੀ ਤੁਹਾਨੂੰ ਦਿੰਦੀ ਰਹੇ, ਬਾਡੀ ਨੂੰ ਐਨਰਜੀ ਮਿਲਦੀ ਰਹੇ, ਠੀਕ ਹੈ ਜੀ। ਇਹ ਤਾਂ ਤਾਂ ਚਾਹੀਦੇ ਹੁੰਦੇ ਆ ਮੈਕਰੋਨਿਊਟ੍ਰੀਐਂਟਸ। ਮਾਈਕਰੋਨਿਊਟ੍ਰੀਐਂਟਸ ਉਹ ਨਿਊਟ੍ਰੀਐਂਟਸ ਜਿਹੜੇ ਕਿ ਮਿਲੀਗ੍ਰਾਮਾਂ 'ਚ ਹਨਾ, 0.5 ਆਫ ਏ ਗ੍ਰਾਮ, 1 ਗ੍ਰਾਮ ਦਾ ਵੀ ਮਤਲਬ ਕਿ 10ਵਾਂ ਹਿੱਸਾ, 20ਵਾਂ ਹਿੱਸਾ, ਇਹ ਜਿਹੜੇ ਇਸ ਮਾਤਰਾ ਦੇ ਵਿੱਚ ਆਪਾਂ ਨੂੰ ਪੋਸ਼ਕ ਤੱਤ ਚਾਹੀਦੇ ਹਨ, ਉਹਦੇ ਵਿੱਚ ਤੁਹਾਡੇ ਆ ਜਾਂਦੇ ਹਨ ਵਿਟਾਮਿਨਸ, ਮਿਨਰਲਸ ਜਾਂ ਫਿਰ ਟਰੇਸ ਐਲੀਮੈਂਟਸ। ਇੰਪੋਰਟੈਂਟ, ਆਪਾਂ ਇਹਨਾਂ ਨੂੰ ਸਟੱਡੀ ਕਰਾਂਗੇ। ਜਿਵੇਂ 13 ਤੋਂ 15 ਟਾਈਪ ਦੇ ਮੇਜਰ ਜਿਹੜੇ ਐਸੈਂਸ਼ੀਅਲ ਵਿਟਾਮਿਨਸ ਬਾਡੀ ਨੂੰ ਚਾਹੀਦੇ ਹਨ, vitamin A, B, C, D, K, ਹੈ ਨਾ, ਇਸ ਤਰ੍ਹਾਂ ਕਰਕੇ B1, 2, ਇਹ ਸਾਰੇ ਆਪਾਂ ਸਟੱਡੀ ਕਰਾਂਗੇ।
ਉਹਨਾਂ ਨਾਲ ਜੁੜੀਆਂ ਹੋਈਆਂ ਵੀ ਜੇ ਘੱਟ ਮਾਤਰਾ 'ਚ ਹੋ ਜੇ ਤਾਂ ਬਾਡੀ ਨੂੰ ਕੀ ਨੁਕਸਾਨ ਹੈ, ਕਿਹੜੀ ਬਿਮਾਰੀਆਂ ਲੱਗ ਜਾਂਦੀਆਂ, ਵੱਧ ਮਾਤਰਾ ਚਲੇ ਜਾਣ ਤਾਂ ਬਾਡੀ ਨੂੰ ਕੀ ਨੁਕਸਾਨ ਹੈ, ਸਾਰਾ ਕੁਝ ਆਪਾਂ ਸਟੱਡੀ ਕਰਾਂਗੇ ਮਾਈਕਰੋ ਨਿਊਟ੍ਰੀਐਂਟਸ ਦੀ ਇਸ ਕੈਟਾਗਰੀ 'ਚ, ਜਿਹਦੇ ਵਿੱਚ ਆਪਾਂ ਵਿਟਾਮਿਨਸ ਨੂੰ ਸਟੱਡੀ ਕਰਾਂਗੇ, ਠੀਕ ਹੈ। ਇਸ ਤੋਂ ਇਲਾਵਾ ਆਪਾਂ ਮਿਨਰਲਸ ਨੂੰ ਸਟੱਡੀ ਕਰਾਂਗੇ ਮਾਈਕਰੋ ਨਿਊਟ੍ਰੀਐਂਟਸ ਦੇ ਵਿੱਚ, ਮਤਲਬ ਕਿ ਤੁਹਾਡਾ ਮਿਨਰਲ, ਖਣਿਜ ਪਦਾਰਥ ਜਿਹੜੇ ਬਾਡੀ ਨੂੰ ਚਾਹੀਦੇ ਹੈ, ਜਿਵੇਂ ਕਿ for example calcium, potassium, magnesium, sodium, ਠੀਕ ਹੈ ਜੀ, ਕਲੋਰਾਈਡ ਬੇਸਿਕਲੀ ਨਾ, ਸੋਡੀਅਮ ਕਲੋਰਾਈਡ, ਜਿਵੇਂ ਨਮਕ ਆਪਾਂ ਨੂੰ ਚਾਹੀਦਾ ਬਾਡੀ ਨੂੰ। ਇਹ ਸਾਰੇ ਦੇ ਸਾਰੇ ਜਿਹੜੇ ਮੇਜਰ ਤੁਹਾਡੇ ਮਿਨਰਲਸ ਹਨ, ਇਹਨਾਂ ਨੂੰ ਆਪਾਂ ਸਟੱਡੀ ਕਰਾਂਗੇ ਮਾਈਕਰੋਨਿਊਟ੍ਰੀਐਂਟਸ ਦੇ ਅੰਡਰ। ਇਸ ਤੋਂ ਇਲਾਵਾ ਜਿਹੜੀ ਤੀਸਰੀ ਸਬ ਕੈਟਾਗਰੀ ਬਣ ਜੂਗੀ ਮਾਈਕਰੋਨਿਊਟ੍ਰੀਐਂਟਸ 'ਚ, ਉਹ ਹੈਗੀ ਹੈ ਤੁਹਾਡੀ ਟਰੇਸ ਐਲੀਮੈਂਟਸ, ਮਤਲਬ ਬਹੁਤ ਹੀ ਘੱਟ ਮਾਤਰਾ ਚਾਹੀਦੇ ਆ। ਫੋਰ ਐਗਜ਼ਾਮਪਲ ਗੋਲਡ, ਤੁਹਾਡੇ ਬਾਡੀ ਨੂੰ, ਤੁਹਾਡੇ ਸਰੀਰ ਨੂੰ ਸੋਨਾ ਚਾਹੀਦਾ ਹੈ, ਪਰ ਬਹੁਤ ਘੱਟ ਮਾਤਰਾ ਦੇ ਵਿੱਚ, ਉਹ ਟਰੇਸ ਐਲੀਮੈਂਟਸ ਦੀ ਕੈਟਾਗਰੀ ਚਲਾ ਗਿਆ। ਤਾਂ ਇਹ ਮਿਨਰਲ ਨਾ ਹੋ ਕੇ ਇੱਕ ਟਰੇਸ ਐਲੀਮੈਂਟ ਹੈ, ਠੀਕ ਹੈ ਜੀ। ਜਿਵੇਂ ਬਾਡੀ ਦੀ ਜਿਹੜੀ ਬ੍ਰੇਨ ਦੀ ਸਿਗਨਲਿੰਗ ਹੈ, ਬ੍ਰੇਨ ਤੱਕ ਸਿਗਨਲ ਪਹੁੰਚਾਉਣਾ ਹੈ ਸਰੀਰ ਦੇ ਸਾਰੇ ਸਿਸਟਮ ਨੇ, ਨਰਵ ਸਿਸਟਮ ਨੇ, ਉਹਦੇ ਵਿੱਚ ਇਸ ਟਰੇਸ ਐਲੀਮੈਂਟ ਦਾ ਬੜਾ ਰੋਲ ਹੈ, ਜਿਹਨੂੰ ਆਪਾਂ ਗੋਲਡ ਕਹਿ ਰਹੇ ਹਾਂ, ਠੀਕ ਹੈ ਜੀ। ਇਹ ਟਰੇਸ ਐਲੀਮੈਂਟਸ ਨੂੰ ਵੀ ਆਪਾਂ ਸਟੱਡੀ ਕਰਾਂਗੇ। ਇਹ ਮੇਰਾ ਪਹਿਲਾ topic ਹੋਊਗਾ ਜਿਹੜਾ ਕਿ ਮੈਂ ਤੁਹਾਨੂੰ ਸਟੱਡੀ ਕਰਵਾਉਂਗਾ health and nutrition ਦੇ ਵਿੱਚ, ਕਿਉਂਕਿ ਸਭ ਤੋਂ ਵੱਧ ਸਵਾਲ ਤੁਹਾਨੂੰ ਇੱਥੋਂ ਬਣਨਗੇ, ਠੀਕ ਹੈ ਜੀ। ਦੂਸਰਾ ਜਿਹੜਾ ਆਪਾਂ topic ਸਟੱਡੀ ਕਰਾਂਗੇ ਇਹਦੇ ਵਿੱਚ, ਉਹ ਹੈ ਮੈਟਾਬੋਲਿਜ਼ਮ। ਮੈਟਾਬੋਲਿਜ਼ਮ ਸ਼ਬਦ ਤੁਸੀਂ ਸੁਣਿਆ ਹੋਣਾ, ਠੀਕ ਹੈ ਜੀ। ਮੈਟਾਬੋਲਿਜ਼ਮ ਜਿਹੜਾ ਸ਼ਬਦ ਹੈ, ਉਹਨੂੰ ਆਪਾਂ ਪੰਜਾਬੀ 'ਚ, ਠੇਠ ਪੰਜਾਬੀ 'ਚ ਕਹਿ ਦਿੰਦੇ ਆ ਕਿ ਪਾਚਕ। ਉਹਨੂੰ ਸਾਇੰਸ ਦੀ ਭਾਸ਼ਾ 'ਚ ਜੇ ਆਪਾਂ ਪੰਜਾਬੀ 'ਚ ਕਰੀਏ ਤਾਂ ਉਹਨੂੰ ਕਹਿੰਦੇ ਚੈਪਾਚਨ। ਬੇਸਿਕਲੀ ਕੀ ਹੈ ਕਿ ਬਾਡੀ ਦਾ ਜਿਹੜਾ ਪਾਚਕ ਸਿਸਟਮ ਹੈ, ਉਹਨੂੰ ਸਟੱਡੀ ਕਰਨਾ ਕਹਿੰਦੇ ਹੈ ਬਾਡੀ ਦੀ ਮੈਟਾਬੋਲਿਜ਼ਮ। ਸਰੀਰ ਨੇ ਕੋਈ ਭੋਜਨ ਖਾਦਾ, ਉਹਦੇ ਵਿੱਚ ਫਿਰ ਬਾਡੀ ਦੇ ਅੰਦਰ ਬਹੁਤ ਸਾਰੇ ਦੀਆਂ ਕੈਮੀਕਲ ਰਿਐਕਸ਼ਨਸ ਹੋਈਆਂ, ਠੀਕ ਹੈ ਜੀ, ਤੇ ਬਾਡੀ ਨੂੰ ਐਨਰਜੀ ਮਿਲੀ, ਠੀਕ ਹੈ। ਇਹ ਸਾਰਾ ਜਿਹੜਾ ਬਾਡੀ ਇਸ ਖਾਣੇ ਨੂੰ ਪਚਾਉਂਦੀ ਹੈ, ਵੇਸਟ ਖਾਣੇ ਨੂੰ ਕੱਢ ਦਿੰਦੀ ਹੈ, ਇਹ ਸਾਰਾ ਜਿਹੜਾ ਸਿਸਟਮ ਹੈ, ਇਹਨੂੰ ਆਪਾਂ ਸਟੱਡੀ ਕਰਾਂਗੇ। ਇਹਦੇ ਵਿੱਚ ਅਲਟੀਮੇਟਲੀ ਤੁਸੀਂ ਇਹ ਕਹਿ ਲਓ ਕਿ ਬਾਡੀ ਦੇ ਉਹ ਸਾਰੇ ਆਰਗਨਸ ਨੂੰ ਆਪਾਂ ਸਟੱਡੀ ਕਰਦੇ ਹਾਂ ਜਿਹੜੇ ਕਿ ਪਾਚਨ ਦੇ ਵਿੱਚ ਹੈਲਪਫੁਲ ਹੁੰਦੇ ਹਨ ਜਾਂ ਪਾਚਨ ਕਿਰਿਆ ਦੇ ਵਿੱਚ ਆਪਦਾ ਰੋਲ ਦਿੰਦੇ ਹਨ, ਜਾਂ ਤੁਸੀਂ ਇਹ ਕਹਿ ਲਓ ਕਿ ਜਿਹੜਾ ਬਾਡੀ ਦਾ ਡਾਈਜੈਸਟਿਵ ਸਿਸਟਮ ਹੈ, ਪਾਚਨ ਪ੍ਰਣਾਲੀ ਹੈ, ਉਹਨੂੰ ਆਪਾਂ ਸਟੱਡੀ ਕਰਦੇ ਹਾਂ ਬਾਡੀ ਦੀ ਮੈਟਾਬੋਲਿਜ਼ਮ ਦੇ ਵਿੱਚ। ਇਹਦੇ ਵਿੱਚ ਹੋਰ ਬਥੇਰੇ ਇਹੋ ਜਿਹੇ ਛੋਟੇ ਛੋਟੇ ਟੌਪਿਕਸ ਬਣਨਗੇ ਜਿੱਥੋਂ ਕਿ ਤੁਸੀਂ ਸੋਚ ਵੀ ਨਹੀਂ ਸਕਦੇ ਕਿ ਸਵਾਲ ਬਣ ਜਾਂਦੇ ਆ। ਆਪਾਂ ਸਿੰਪਲ ਡਾਈਜੈਸਟਿਵ ਸਿਸਟਮ ਪੜ੍ਹ ਕੇ ਚਲੇ ਗਏ, ਪਰ ਮਾੜਾ ਮੋਟਾ ਨਾ ਇੱਧਰੋਂ ਉੱਧਰੋਂ ਸਵਾਲਾਂ ਨੂੰ ਹਿਲਾਉਂਦਾ ਹੈ, ਉਹ ਆਪਾਂ ਦੇਖਾਂਗੇ ਜਦੋਂ ਆਪਾਂ ਮੈਟਾਬੋਲਿਜ਼ਮ ਨੂੰ ਸਟੱਡੀ ਕਰਾਂਗੇ, ਠੀਕ ਹੈ। ਤਾਂ ਦੋ ਟੌਪਿਕਸ ਤੋਂ ਮੈਂ ਸਟਾਰਟ ਕਰੂੰਗਾ। Punjab Police ਦੇ ਜੀਕੇ ਦੇ ਪੇਪਰ ਦੇ ਲਈ ਮੈਂ ਤੁਹਾਨੂੰ ਸਾਰੀ ਜੀਕੇ ਦਊਂਗਾ, ਠੀਕ ਹੈ ਜੀ। ਸ਼ਿਖਾਧਾਰੀ Frontier PunjAB ਮੈਂ YouTube channel ਇਹਦੇ ਲਈ ਬਣਾਇਆ ਹੈ, ਜਿਹਦੇ ਵਿੱਚ ਪੰਜਾਬ ਦੇ ਜਿੰਨੇ ਵੀ ਪਲੱਸ 2 ਪਾਸ ਪੇਪਰ ਹਨ ਜਾਂ ਫਿਰ SSSB ਦੇ ਪੇਪਰ ਹਨ, ਇਹਨਾਂ ਸਾਰਿਆਂ ਦੀ ਮੈਂ ਸਟੱਡੀ ਇਸੇ YouTube channel ਤੇ ਕਰਵਾਉਂਗਾ, ਠੀਕ ਹੈ ਜੀ। ਪੰਜਾਬ ਜਿਹੜਾ ਸ਼ਿਖਾਧਾਰੀ ਲੋਕ ਸੇਵਾ ਸਾਡਾ ਚੈਨਲ ਹੈ, ਉਹਦੇ ਵਿੱਚ ਅਸੀਂ PCS ਦੀ ਤਿਆਰੀ ਕਰਵਾ ਰਹੇ ਹਾਂ, ਠੀਕ ਹੈ ਜੀ। ਸੋ ਤੁਸੀਂ ਸਟੂਡੈਂਟਸ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਜਿੰਨਾ ਵੀ ਜੀਕੇ ਦਾ ਕੰਟੈਂਟ ਹੈ, ਉਹ ਤੁਹਾਨੂੰ ਮੈਂ ਉਸ ਲੈਵਲ ਦੀ ਜੀਕੇ ਸਾਰੀ ਇੱਥੇ ਕਰਵਾ ਦੂੰਗਾ ਤੇ MCQs ਦੇ ਰੂਪ ਚ ਕਰਵਾਉਂਗਾ। ਤੇ MCQs ਦੇ ਬਹਾਨੇ ਤੁਹਾਨੂੰ ਮੈਂ ਥਿਊਰੀ ਕਰਵਾਉਂਗਾ ਨਾਲ। ਕੁਐਸਚਨ ਇਸ ਤਰ੍ਹਾਂ ਡਿਜ਼ਾਈਨ ਕਰਕੇ ਲੈ ਕੇ ਆਵਾਂਗੇ ਕਿ ਨਾਲ ਨਾਲ ਤੁਹਾਡੀ ਥਿਊਰੀ ਵੀ ਕਵਰ ਹੁੰਦੀ ਜਾਊਗੀ ਤੇ ਨਾਲ ਨਾਲ ਤੁਹਾਡੇ ਕੁਐਸਚਨਸ ਵੀ ਤਿਆਰ ਹੁੰਦੇ ਜਾਣਗੇ ਕਿ ਕਿਸ ਤਰ੍ਹਾਂ ਦੇ ਕੁਐਸਚਨ ਪੇਪਰ 'ਚ ਆ ਸਕਦੇ ਹਨ। ਸੋ ਕੈਂਡੀਡੇਟਸ, ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਿਓ, ਮੇਰੀ ਪਹਿਲੀ ਵੀਡੀਓ ਹੈ ਇਸ ਦੇ ਉੱਪਰ, ਤੇ ਇਹਨੂੰ ਸ਼ੇਅਰ ਕਰ ਦਿਓ ਤਾਂ ਕਿ ਤੁਹਾਡੇ ਦੋਸਤਾਂ, ਮਿੱਤਰਾਂ, ਸਾਥੀਆਂ ਤੱਕ, ਹੋਰ ਜਿਹੜੇ ਆਪਣੇ ਬੱਚੇ ਹੈ ਪੰਜਾਬ ਦੇ, ਉਹਨਾਂ ਤੱਕ ਵੀ ਇਹ ਚੈਨਲ ਚਲਾ ਜਾਵੇ ਤੇ ਉਹ ਵੀ ਆਪਦਾ ਜਿਹੜਾ ਹੈ ਕੁਆਲਿਟੀ ਵਾਲਾ ਕੰਮ ਆਪਦਾ ਦੇਖ ਸਕਣ। ਠੀਕ ਹੈ ਜੀ, thank you very much.